ਪੰਜਾਬੀ ਸੱਭਿਆਚਾਰ ਦਾ ਵਿਰਸੇ ਦਾ ਮੁਹਾਂਦਰਾ ਕਿੰਨਾ ਗੰਧਲਾ ਕੀਤਾ ਆ ਜਿਹੜੇ ਆ ਸਾਡੇ ਕਲਾਕਾਰ ਆ। ਹੁਣ ਕਲਾਕਾਰ ਤਾਂ ਹੈਗੇ ਹੈ ਕਿ ਵਿੱਚ ਜਿਹੜੀਆਂ ਜਨਾਨੀਆਂ ਆ ਗਈਆਂ, ਅਫੀਮ ਦੇ ਨਾਲ ਕਿੰਨੇ ਮੁੰਡੇ ਮਰ ਗਏ, ਕਿੰਨੇ ਕੈਨੇਡਾ ਦੇ ਵਿੱਚ ਮੁੰਡੇ ਮਰ ਗਏ ਇਹਨਾਂ ਦੀਆਂ ਬੇਵਕੂਫੀਆਂ ਕਰਕੇ। ਨਿਆਣੇ ਸ਼ੌਂਕੀ ਸ਼ੌਂਕੀ ਵੀ ਆਹ ਮੇਰਾ ਨਾਂ ਲਿਖ ਵੀ ਚਾਂਦੀ ਦੀ ਡੱਬੀ ਦੇ ਉੱਤੇ, ਇਹਦੇ ਵਿੱਚ ਮੈਂ ਪਾਉਣੀ ਆ ਵੀ ਇਹ ਗੱਡੀ 'ਚ ਰੱਖਣੀ ਪਾ ਕੇ। ਬੇੜਾ ਗਰਕ ਕਲਾਕਾਰਾਂ ਨੇ ਕੀਤਾ। ਜਿਹੜੇ ਕਲਾਕਾਰਾਂ ਨੇ ਇਹ ਕੰਮ ਪ੍ਰਮੋਟ ਕੀਤਾ, ਜੁੱਤੀਆਂ ਵੱਜਣੀਆਂ ਚਾਹੀਦੀਆਂ। ਮੇਰੇ ਗੀਤ ਸਾਰੇ ਚੱਕ ਲਓ, ਮੇਰੇ ਗੀਤਾਂ ਦੇ ਵਿੱਚ ਨਾ ਨਸ਼ਾ ਪ੍ਰਮੋਟ ਕੀਤਾ ਮੈਂ, ਨਾ ਅੱਜ ਤੱਕ ਹਥਿਆਰ ਪ੍ਰਮੋਟ ਕੀਤਾ ਮੈਂ, ਨਹੀਂ ਪ੍ਰਮੋਟ ਕੀਤਾ, ਕਿਉਂਕਿ ਪੰਜਾਬੀਆਂ ਦੀ ਤਾਂ ਜ਼ਰੂਰਤ ਇੰਨੀ ਆ, ਪੰਜਾਬੀ ਤਾਂ ਅੱਖ ਗੋਲੀ ਵਰਗੀ ਆ, ਕਿਤੇ ਐਂ ਪੱਟ ਕੇ ਦੇਖ ਲੈ, ਠੀਕ ਹੈ ਨਾ। ਔਰ ਦੂਸਰੀ ਗੱਲ ਹੋਰ ਆ, ਜੇ ਬੰਦਾ ਮਾਰਨ ਦੀ ਨੀਤ ਹੋਵੇ ਨਾ, ਪਿਸਤੌਲ ਦੀ ਲੋੜ ਨਹੀਂ, ਬੰਦਾ ਤਾਂ ਇੱਟ ਨਾਲ ਮਰ ਜਾਂਦਾ। ਖੜਕਾ ਕੇ ਸਿਰ 'ਚ ਇੱਟ ਮਾਰੀ ਹੋਵੇ ਤਾਂ ਬੰਦੇ ਦੇ ਪੱਲੇ ਕੀ ਹੈ, ਬੰਦਾ ਖਤਮ।
ਠੀਕ ਹੈ ਤੁਹਾਡੀ ਗੱਲ।
ਠੀਕ ਹੈ ਨਾ। ਇਹ ਫੁਕਰੇਪੰਥੀ ਹੈ, ਇਹ ਨਹੀਂ ਹੋਣੀ ਚਾਹੀਦੀ, ਗੀਤਾਂ 'ਚ ਨਹੀਂ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਕਿਉਂਕਿ ਜਿਹੜੀ ਯੰਗਸਟਰ ਪੀੜ੍ਹੀ ਹੈ ਨਾ, ਐਵੇਂ ਕਹਿੰਦੇ ਵੀ ਨਹੀਂ ਕਿਉਂ ਨਹੀਂ ਲੱਗਦੀ, ਲਾਈ ਲੱਗ ਗਿਆ। ਅੱਛਾ ਹੋਰ ਤੁਸੀਂ ਦੇਖੋ, ਪੰਜਾਬੀ ਸੱਭਿਆਚਾਰ ਦਾ ਵਿਰਸੇ ਦਾ ਮੁਹਾਂਦਰਾ ਕਿੰਨਾ ਗੰਧਲਾ ਕੀਤਾ ਆ ਜਿਹੜੇ ਆ ਸਾਡੇ ਕਲਾਕਾਰ ਆ। ਹੁਣ ਕਲਾਕਾਰ ਤਾਂ ਹੈਗੇ ਹੈ ਕਿ ਵਿੱਚ ਜਿਹੜੀਆਂ ਜਨਾਨੀਆਂ ਆ ਗਈਆਂ, ਉਹ ਕਹੀ ਜਾਂਦੀਆਂ ਮੈਂ ਮੈਂ ਫੀਮ ਖਾਣੀ ਆ ਵੀ ਮੈਂ ਡੱਬੀ ਰੱਖੀ ਆ, ਮੈਂ ਚਾਂਦੀ ਦੀ ਡੱਬੀ 'ਚ ਰੱਖੀ ਆ। ਕਿਹੜੀ ਤੁਸੀਂ ਹਾਂ, ਇਹ ਕਿਹੜੀ ਪ੍ਰਾਪਤੀ ਆ ਬਈ?
ਗਾਲਾਂ ਵੀ ਕੱਢਦੀਆਂ।
ਇਹ ਕੀ ਦੱਸ ਰਹੇ ਤੁਸੀਂ? ਤੁਹਾਨੂੰ ਪਤਾ ਕਿ ਅੱਜ ਫੀਮ ਦੇ ਨਾਲ ਕਿੰਨੇ ਮੁੰਡੇ ਮਰ ਗਏ ਆ, ਕਿੰਨੇ ਕੈਨੇਡਾ ਦੇ ਵਿੱਚ ਮੁੰਡੇ ਮਰ ਗਏ ਆ ਇਹਨਾਂ ਦੀਆਂ ਬੇਵਕੂਫੀਆਂ ਕਰਕੇ। ਨਿਆਣੇ ਸ਼ੌਂਕੀ ਸ਼ੌਂਕੀ ਵੀ ਆਹ ਮੇਰਾ ਨਾਂ ਲਿਖ ਵੀ ਚਾਂਦੀ ਦੀ ਡੱਬੀ ਦੇ ਉੱਤੇ, ਇਹਦੇ ਵਿੱਚ ਮੈਂ ਪਾਉਣੀ ਆ ਵੀ ਇਹ ਗੱਡੀ 'ਚ ਰੱਖਣੀ ਪਾ ਕੇ। ਇਹ ਕਿਹੜਾ ਵੀ ਇਹ ਇਹ ਕਿਹੜਾ ਕਲਚਰ ਹੈ? ਠੀਕ ਹੈ ਨਾ। ਫਿਰ ਤੁਸੀਂ ਪਿਸਤੌਲ ਦਿਖਾਲੀ ਜਾਂਦੇ ਆ, ਫਿਰ ਤੁਸੀਂ ਹੁਣ ਪਿੱਟਦੇ ਆ ਵੀ ਗੈਂਗਵਾਰ ਵੱਧ ਗਿਆ, ਫਲਾਨਾ ਵੱਧ ਗਿਆ। ਜਦੋਂ ਅਸੀਂ ਯਾਰ
ਤੁਹਾਨੂੰ ਲੱਗਦਾ ਹੈ ਕਿ ਗੀਤਾਂ ਦਾ ਜਿਹੜਾ ਪਰਛਾਵਾਂ ਉਹ ਨੌਜਵਾਨਾਂ ਤੇ ਪੈਂਦਾ?
ਪਿਆ, ਹੰਡਰਡ ਪਰਸੈਂਟ ਪਿਆ ਭਾਜੀ। ਬੇੜਾ ਗਰਕ ਕਲਾਕਾਰਾਂ ਨੇ ਕੀਤਾ। ਜਿਹੜੇ ਕਲਾਕਾਰਾਂ ਨੇ ਇਹ ਕੰਮ ਪ੍ਰਮੋਟ ਕੀਤਾ, ਜੁੱਤੀਆਂ ਵੱਜਣੀਆਂ ਚਾਹੀਦੀਆਂ। ਮੇਰੇ ਗੀਤ ਸਾਰੇ ਚੱਕ ਲਓ, ਮੇਰੇ ਗੀਤਾਂ ਦੇ ਵਿੱਚ ਨਾ ਨਸ਼ਾ ਪ੍ਰਮੋਟ ਕੀਤਾ ਮੈਂ, ਨਾ ਅੱਜ ਤੱਕ ਹਥਿਆਰ ਪ੍ਰਮੋਟ ਕੀਤਾ ਮੈਂ, ਨਹੀਂ ਪ੍ਰਮੋਟ ਕੀਤਾ, ਕਿਉਂਕਿ ਪੰਜਾਬੀਆਂ ਦੀ ਤਾਂ ਜ਼ਰੂਰਤ ਇੰਨੀ ਆ, ਪੰਜਾਬੀ ਤਾਂ ਅੱਖ ਗੋਲੀ ਵਰਗੀ ਆ, ਕਿਤੇ ਐਂ ਪੱਟ ਕੇ ਦੇਖ ਲੈ, ਠੀਕ ਹੈ ਨਾ। ਔਰ ਦੂਸਰੀ ਗੱਲ ਹੋਰ ਆ, ਜੇ ਬੰਦਾ ਮਾਰਨ ਦੀ ਨੀਤ ਹੋਵੇ ਨਾ, ਪਿਸਤੌਲ ਦੀ ਲੋੜ ਨਹੀਂ, ਬੰਦਾ ਤਾਂ ਇੱਟ ਨਾਲ ਮਰ ਜਾਂਦਾ। ਖੜਕਾ ਕੇ ਸਿਰ 'ਚ ਇੱਟ ਮਾਰੀ ਹੋਵੇ ਤਾਂ ਬੰਦੇ ਦੇ ਪੱਲੇ ਕੀ ਹੈ, ਬੰਦਾ ਖਤਮ।
ਠੀਕ ਹੈ ਤੁਹਾਡੀ ਗੱਲ।
ਠੀਕ ਹੈ ਨਾ। ਇਹ ਫੁਕਰੇਪੰਥੀ ਹੈ, ਇਹ ਨਹੀਂ ਹੋਣੀ ਚਾਹੀਦੀ, ਗੀਤਾਂ 'ਚ ਨਹੀਂ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਕਿਉਂਕਿ ਜਿਹੜੀ ਯੰਗਸਟਰ ਪੀੜ੍ਹੀ ਹੈ ਨਾ, ਐਵੇਂ ਕਹਿੰਦੇ ਵੀ ਨਹੀਂ ਕਿਉਂ ਨਹੀਂ ਲੱਗਦੀ, ਲਾਈ ਲੱਗ ਗਿਆ। ਅੱਛਾ ਹੋਰ ਤੁਸੀਂ ਦੇਖੋ, ਪੰਜਾਬੀ ਸੱਭਿਆਚਾਰ ਦਾ ਵਿਰਸੇ ਦਾ ਮੁਹਾਂਦਰਾ ਕਿੰਨਾ ਗੰਧਲਾ ਕੀਤਾ ਆ ਜਿਹੜੇ ਆ ਸਾਡੇ ਕਲਾਕਾਰ ਆ। ਹੁਣ ਕਲਾਕਾਰ ਤਾਂ ਹੈਗੇ ਹੈ ਕਿ ਵਿੱਚ ਜਿਹੜੀਆਂ ਜਨਾਨੀਆਂ ਆ ਗਈਆਂ, ਉਹ ਕਹੀ ਜਾਂਦੀਆਂ ਮੈਂ ਮੈਂ ਫੀਮ ਖਾਣੀ ਆ ਵੀ ਮੈਂ ਡੱਬੀ ਰੱਖੀ ਆ, ਮੈਂ ਚਾਂਦੀ ਦੀ ਡੱਬੀ 'ਚ ਰੱਖੀ ਆ। ਕਿਹੜੀ ਤੁਸੀਂ ਇਹ ਹਾਂ, ਇਹ ਕਿਹੜੀ ਪ੍ਰਾਪਤੀ ਆ ਬਈ?
ਗਾਲਾਂ ਵੀ ਕੱਢਦੀਆਂ।
ਇਹ ਕੀ ਦੱਸ ਰਹੇ ਤੁਸੀਂ? ਤੁਹਾਨੂੰ ਪਤਾ ਕਿ ਅੱਜ ਫੀਮ ਦੇ ਨਾਲ ਕਿੰਨੇ ਮੁੰਡੇ ਮਰ ਗਏ ਆ, ਕਿੰਨੇ ਕੈਨੇਡਾ ਦੇ ਵਿੱਚ ਮੁੰਡੇ ਮਰ ਗਏ ਆ ਇਹਨਾਂ ਦੀਆਂ ਬੇਵਕੂਫੀਆਂ ਕਰਕੇ। ਨਿਆਣੇ ਸ਼ੌਂਕੀ ਸ਼ੌਂਕੀ ਵੀ ਆ ਮੇਰਾ ਨਾਂ ਲਿਖ ਵੀ ਚਾਂਦੀ ਦੀ ਡੱਬੀ ਦੇ ਉੱਤੇ, ਇਹਦੇ ਵਿੱਚ ਮੈਂ ਪਾਉਣੀ ਆ ਵੀ ਇਹ ਗੱਡੀ 'ਚ ਰੱਖਣੀ ਪਾ ਕੇ। ਇਹ ਕਿਹੜਾ ਵੀ ਇਹ ਇਹ ਕਿਹੜਾ ਕਲਚਰ ਹੈ? ਠੀਕ ਹੈ ਨਾ? ਫਿਰ ਤੁਸੀਂ ਪਿਸਤੌਲ ਦਿਖਾਲੀ ਜਾਂਦੇ ਆ, ਫਿਰ ਤੁਸੀਂ ਹੁਣ ਪਿੱਟਦੇ ਆ ਵੀ ਗੈਂਗਵਾਰ ਵੱਧ ਗਿਆ, ਫਲਾਨਾ ਵੱਧ ਗਿਆ। ਜਦੋਂ ਅਸੀਂ ਯਾਰ ਗਾਣੇ
ਤੁਹਾਨੂੰ ਲੱਗਦਾ ਹੈ ਕਿ ਗੀਤਾਂ ਦਾ ਜਿਹੜਾ ਪਰਛਾਵਾਂ ਉਹ ਨੌਜਵਾਨਾਂ ਤੇ ਪੈਂਦਾ?
ਪਿਆ ਹੰਡਰਡ ਪਰਸੈਂਟ ਪਿਆ ਭਾਜੀ, ਬੇੜਾ ਗਰਕ ਕਲਾਕਾਰਾਂ ਨੇ ਕੀਤਾ। ਜਿਹੜੇ ਕਲਾਕਾਰਾਂ ਨੇ ਇਹ ਕੰਮ ਪ੍ਰਮੋਟ ਕੀਤਾ, ਜੁੱਤੀਆਂ ਵੱਜਣੀਆਂ ਚਾਹੀਦੀਆਂ।